ਮਨ ਤਨ ਤੂੰ ਆਰਾਧ, ਹਰ ਕੇ ਪ੍ਰੀਤਮ ਸਾਧ, ਜਾਂ ਕੈ ਸੰਗ ਤੇਰੇ ਬੰਧਨ ਛੂਟੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਅਠੱਤਰਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਚੋਂ ਅਸੀਂ ਸਿੱਖਣਾ ਹੈ ਕਿ ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਮਾਇਆ ਦੇ ਬੰਧਨ ਕਿਵੇਂ ਛੁੱਟ ਜਾਂਦੇ ਹੈ, ਇਹਨਾਂ ਬੰਧਨਾਂ ਤੋਂ ਕਿਵੇਂ ਛੁਟਕਾਰਾ ਮਿਲ ਜਾਂਦਾ ਹੈ। ਇਸ ਗੱਲ ਨੂੰ ਸਮਝਣ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੋਏਗਾ ਕਿ ਇਹ ਮਾਇਆ ਆਖਿਰ ਹੈ ਕੀ। ਮਨੁੱਖ ਦੀ ਸੋਝੀ ਦੇ ਵਿੱਚ ਮਾਇਆ ਦੀ ਅਸਲ ਵਿੱਚ ਬੜੀ ਛੋਟੀ ਜਿਹੀ ਤਸਵੀਰ ਹੈ। ਉਹਨੇ ਮਾਇਆ ਨੂੰ ਕੁਝ ਕੁ ਚੀਜ਼ਾਂ ਤੱਕ ਸੀਮਤ ਕੀਤਾ ਹੋਇਆ ਹੈ। ਦਰਅਸਲ ਮਾਇਆ ਇੱਕ ਵਿਸ਼ਾਲ ਫਲਸਫਾ ਹੈ, ਵਿਸ਼ਾਲ ਕਨਸੈਪਟ ਹੈ। ਸਾਡੇ ਜੀਵਨ ਦੇ ਬੜੇ ਪਹਿਲੂਆਂ ਤੇ ਸਾਡੇ ਜੀਵਨ ਨੂੰ ਪ੍ਰਭਾਵਿਤ ਕਰਦਾ ਹੈ। ਸੋ ਆਓ ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਆਪਾਂ ਇਸ ਮਾਇਆ ਦੀ ਜੜ੍ਹ ਤੱਕ ਪਹੁੰਚੀਏ। ਧਨਾਸਰੀ ਮਹਿਲਾ ਪੰਜਵਾਂ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਆਨੰਦ ਮੰਗਲ ਗੁਣ ਗਾਓ ਸਹਿਜ ਧੁਨ, ਨਿਹਚਲ ਰਾਜ ਕਮਾਓ। ਆਪਣੀ ਜਿੰਦ ਨੂੰ ਸੰਬੋਧਨ ਕਰਦੇ ਹੋਏ ਗੁਰੂ ਅਰਜਨ ਸਾਹਿਬ ਕਹਿੰਦੇ ਕਿ ਹੇ ਮੇਰੀ ਜਿੰਦੇ, ਜਿਨ ਤੁਮ ਭੇਜੇ, ਜਿਸ ਪਰਮਾਤਮਾ ਨੇ ਤੈਨੂੰ ਸੰਸਾਰ ਦੇ ਵਿੱਚ ਭੇਜਿਆ ਹੈ, ਤਿਨੈ ਬੁਲਾਏ। ਹੁਣ ਜਦੋਂ ਅਸੀਂ ਇਹ ਪਹਿਲੀ ਪੰਕਤੀ ਪੜ੍ਹਦੇ ਹਾਂ ਕਿ ਜਿਨ ਤੁਮ ਭੇਜੇ, ਕਿ ਜਿਸ ਪਰਮਾਤਮਾ ਨੇ ਤੈਨੂੰ ਸੰਸਾਰ ਦੇ ਵਿੱਚ ਭੇਜਿਆ ਹੈ, ਤਿਨੈ ਬੁਲਾਏ, ਤਾਂ ਫਿਰ ਇੱਥੋਂ ਆਮ ਇਹ ਸਮਝ ਲਈ ਜਾਂਦੀ ਹੈ ਕਿ ਉਹੀ ਪਰਮਾਤਮਾ ਤੈਨੂੰ ਵਾਪਸ ਬੁਲਾਉਂਦਾ ਹੈ। ਪਰ ਇੱਥੇ ਤਿਨਹਿ ਬੁਲਾਏ ਦਾ ਅਰਥ ਡੂੰਘਾ ਜਾਂਦਾ ਹੈ ਤੇ ਇਹ ਗੱਲ ਬਾਕੀ ਦੀ ਪੰਕਤੀ ਤੋਂ ਸਾਫ਼ ਹੋ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਸੁਖ ਸਹਿਜ ਸੇਤੀ ਘਰ ਆਓ। ਜਿਸ ਪਰਮਾਤਮਾ ਨੇ ਤੈਨੂੰ ਸੰਸਾਰ 'ਚ ਭੇਜਿਆ ਹੈ, ਤੈਨੂੰ ਆਪਣੇ ਚਰਨਾਂ ਵੱਲ ਵੀ ਉਹ ਪਰਮਾਤਮਾ ਆਪ ਹੀ ਪ੍ਰੇਰਿਤ ਕਰਦਾ ਹੈ, ਆਪਦੇ ਘਰ ਵੱਲ ਤੈਨੂੰ ਲੈ ਕੇ ਆਉਂਦਾ ਹੈ। ਤੇ ਜਦੋਂ ਲੈ ਆਇਆ, ਜਿਸ ਵੀ ਜਿੰਦ ਉੱਤੇ ਉਸ ਪਰਮਾਤਮਾ ਨੇ ਮਿਹਰ ਕੀਤੀ, ਆਪਣੇ ਵੱਲ ਉਹਦਾ ਮੁਖ ਮੋੜਿਆ, ਮਾਇਕ ਸੰਸਾਰ ਤੋਂ ਹਟਾ ਕੇ ਸੁਖ ਸਹਿਜ ਸੇਤੀ ਘਰ ਆਓ, ਉਹ ਆਤਮਿਕ ਅਡੋਲਤਾ ਦੇ ਨਾਲ ਹਿਰਦੇ ਘਰ ਵਿੱਚ ਟਿਕੀ ਰਹਿੰਦੀ ਹੈ। ਗੁਰੂ ਸਾਹਿਬ ਤੇ ਇਹ ਮਿਹਰ ਹੋਈ, ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਤੇ ਆਪਣੇ ਆਪ ਨੂੰ ਚੇਤਾ ਕਰਵਾਉਂਦੇ ਹੋਏ ਇਹ ਪੰਕਤੀਆਂ ਲਿਖੀਆਂ ਕਿ ਪ੍ਰਮਾਤਮਾ ਨੇ ਤੈਨੂੰ ਸੰਸਾਰ 'ਚ ਵੀ ਭੇਜਿਆ, ਪ੍ਰਮਾਤਮਾ ਨੇ ਆਪਣੇ ਨਾਲ ਵੀ ਤੈਨੂੰ ਜੋੜਿਆ ਤੇ ਹੁਣ ਤੂੰ ਆਨੰਦ ਨਾਲ ਆਤਮਿਕ ਅਡੋਲਤਾ ਦੇ ਨਾਲ ਹਿਰਦੇ ਘਰ ਵਿੱਚ ਟਿਕਿਆ ਰਹਿ। ਆਨੰਦ ਮੰਗਲ ਗੁਣ ਗਾਓ ਸਹਿਜ ਧੁਨ, ਨਿਹਚਲ ਰਾਜ ਕਮਾਓ। ਆਤਮਿਕ ਅਡੋਲਤਾ ਦੀ ਰੌਂਚ, ਆਨੰਦ ਖੁਸ਼ੀ ਪੈਦਾ ਕਰਨ ਵਾਲੇ ਹਰੀ ਦੇ ਗੁਣ ਗਾਇਆ ਕਰ। ਇਸ ਤਰ੍ਹਾਂ ਕਾਮ ਆਦਿਕ ਵੈਰੀਆਂ ਦੇ ਉੱਤੇ ਆਪਣਾ ਅਟਲ ਰਾਜ ਕਰ। ਤੁਮ ਘਰ ਆਵੋ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਬਤੀਤ ਰਹਾਉ। ਹੇ ਮੇਰੇ ਮਿੱਤਰ, ਹੁਣ ਤੂੰ ਹਿਰਦੇ ਘਰ ਵਿੱਚ ਟਿਕਿਆ ਰਹਿ। ਪ੍ਰਮਾਤਮਾ ਨੇ ਆਪ ਹੀ ਕਾਮ ਆਦਿਕ ਤੇਰੇ ਵੈਰੀ ਦੂਰ ਕਰ ਦਿੱਤੇ ਨੇ। ਕਾਮ ਆਦਿਕਾਂ ਤੋਂ ਪੈ ਰਹੀ ਮਾਰ ਦੀ ਵਿਪਤਾ ਤੇਰੀ ਹੁਣ ਮੁੱਕ ਗਈ ਹੈ, ਕਿਉਂਕਿ ਇਹ ਵਿਕਾਰ ਮਨੁੱਖ ਦੇ ਲਈ ਬੜੀ ਵਿਪਤਾ ਦਾ ਕਾਰਨ ਬਣਦੇ ਨੇ ਤੇ ਜਦੋਂ ਪ੍ਰਮਾਤਮਾ ਮਿਹਰ ਕਰਦਾ ਤਾਂ ਮਨੁੱਖ ਦੇ ਅੰਦਰੋਂ ਇਹਨਾਂ ਵਿਕਾਰਾਂ ਨੂੰ ਖਤਮ ਕਰ ਦਿੰਦਾ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਘਰ ਮੰਗਲ ਵਾਜਹਿ ਨਿਤ ਵਾਜੇ, ਆਪਣਾ ਖਸਮ ਨਿਵਾਜੇ। ਸਭ ਕੁਝ ਕਰ ਸਕਣ ਵਾਲੇ ਖਸਮ ਪ੍ਰਭੂ ਨੇ ਜਿਨ੍ਹਾਂ ਉੱਤੇ ਮਿਹਰ ਕੀਤੀ, ਉਹਨਾਂ ਦੇ ਅੰਦਰ ਉਸਨੇ ਆਪਣਾ ਆਪ ਪ੍ਰਗਟ ਕਰ ਦਿੱਤਾ। ਉਹਨਾਂ ਦੀਆਂ ਭਟਕਣਾ ਮੁੱਕ ਗਈਆਂ। ਉਹਨਾਂ ਦੇ ਹਿਰਦੇ ਘਰ ਵਿੱਚ ਆਤਮਿਕ ਆਨੰਦ ਦੇ ਮਾਨੋ ਵਾਜੇ ਵੱਜਣ ਲੱਗ ਗਏ। ਇਹਨਾਂ ਪੰਕਤੀਆਂ ਨੂੰ ਮੁੱਖ ਰੱਖਦੇ ਹੋਏ ਅਸੀਂ ਆਪਣੇ ਜੀਵਨ ਤੇ ਝਾਤ ਮਾਰ ਕੇ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ ਕਿ ਅਸੀਂ ਪ੍ਰਭੂ ਦੇ ਨਾਲ ਕਿੰਨੇ ਕੁ ਜੁੜੇ ਹੋਏ ਹਾਂ। ਜੇ ਤਾਂ ਸਾਡੇ ਮਨ ਦੀਆਂ ਭਟਕਣਾ ਮੁੱਕ ਗਈਆਂ ਨੇ, ਵੱਡੀਆਂ ਭਟਕਣਾ ਅੱਜ ਕੱਲ੍ਹ ਕਿਹੜੀਆਂ ਨੇ? ਮਨੁੱਖ ਨੂੰ ਸਾਰਾ ਦਿਨ ਜੋੜ ਤੋੜ ਲਾਉਂਦਾ ਹੈ, ਵਿਉਂਤਾਂ ਬਣਾਉਂਦਾ ਹੈ ਕਿ ਕਿਸੇ ਤਰੀਕੇ ਇਸ ਮਾਇਕ ਸੰਸਾਰ ਦੇ ਵਿੱਚ ਵੱਧ ਤੋਂ ਵੱਧ ਤਰੱਕੀ ਹਾਸਲ ਕਰੇ। ਵੱਡੀ ਭਟਕਣਾ ਅੱਜ ਕੱਲ੍ਹ ਲੋਕਾਂ ਨੂੰ ਇਹੀ ਹੈ। ਸਦਾ ਇਸ ਤਾਕ ਦੇ ਵਿੱਚ ਰਹਿੰਦੇ ਨੇ ਕਿ ਪਤਾ ਕਰਿਆ ਜਾਵੇ ਕਿਹੜੀ ਚੀਜ਼ ਚੱਲ ਰਹੀ ਹੈ ਤੇ ਫਿਰ ਅਸੀਂ ਵੀ ਉਹ ਕਰੀਏ, ਅਸੀਂ ਵੀ ਕੋਈ ਤਰੱਕੀ ਹਾਸਲ ਕਰੀਏ, ਪੈਸਾ ਸ਼ੋਹਰਤ ਹਾਸਲ ਕਰੀਏ। ਜੇ ਤੁਹਾਡੇ ਅੰਦਰੋਂ ਇਹ ਭਟਕਣਾ ਮੁੱਕ ਗਈ ਹੈ ਤਾਂ ਸਮਝ ਲਓ ਪ੍ਰਮਾਤਮਾ ਨੇ ਤੁਹਾਡੇ ਤੇ ਅਤਿਅੰਤ ਮਿਹਰ ਕੀਤੀ ਹੈ ਤੇ ਆਪਣੇ ਚਰਨਾਂ ਦੇ ਨਾਲ ਤੁਹਾਨੂੰ ਜੋੜ ਲਿਆ ਹੈ।
ਅਸਥਿਰ ਰਹੋ ਡੋਲੋ ਮਤ ਕਬਹੂੰ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ। ਹੇ ਜਿੰਦੇ, ਗੁਰੂ ਦੇ ਉਪਦੇਸ਼ ਉੱਤੇ ਤੁਰ ਕੇ, ਗੁਰੂ ਦੇ ਆਸਰੇ ਰਹਿ ਕੇ ਤੂੰ ਵੀ ਕਾਮ ਆਦਿਕ ਵੈਰੀਆਂ ਦੇ ਟਾਕਰੇ ਤੇ ਪੱਕੇ ਪੈਰਾਂ ਤੇ ਖਲੋ ਜਾ। ਹੁਣ ਆਪਾਂ ਇਹ ਪਿੱਛੇ ਜੋ ਆਪਾਂ ਪੰਕਤੀਆਂ ਇਸ ਸ਼ਬਦ ਦੀਆਂ ਪੜ੍ਹ ਲਈਆਂ, ਇਹਨਾਂ ਨੂੰ ਹੀ ਉਦਾਹਰਣ ਮੰਨ ਕੇ ਚੱਲੀਏ ਤਾਂ ਇਸ ਸੰਸਾਰ ਦੀ ਅਸਲੀਅਤ ਦਿਖਾਉਣ ਦੇ ਵਿੱਚ ਇਹ ਪੰਕਤੀਆਂ ਬੜੀਆਂ ਕਾਰਗਰ ਸਿੱਧ ਹੁੰਦੀਆਂ। ਤੇ ਇਹ ਪੰਕਤੀਆਂ ਸਾਨੂੰ ਕਿਸ ਨੇ ਬਖਸ਼ੀਆਂ ਨੇ? ਗੁਰੂ ਨੇ ਬਖਸ਼ੀਆਂ ਨੇ। ਤਾਂ ਗੁਰੂ ਦੇ ਆਸਰੇ ਜਦੋਂ ਅਸੀਂ ਹੋ ਜਾਂਦੇ ਹਾਂ, ਸੰਸਾਰ ਦੀ ਅਸਲੀਅਤ ਨੂੰ ਜਾਣਨ ਲੱਗਦੇ ਹਾਂ। ਇਹਨਾਂ ਗੱਲਾਂ ਦਾ ਸਾਨੂੰ ਇਲਮ ਹੋਣ ਲੱਗਦਾ ਹੈ ਕਿ ਕਿਹੜੀਆਂ ਚੀਜ਼ਾਂ ਮਹੱਤਵਪੂਰਨ ਨੇ ਤੇ ਕਿਹੜੀਆਂ ਨਹੀਂ। ਸੰਸਾਰ ਦੇ ਕਿਹੜੇ ਵਰਤਾਰੇ ਸਾਡੇ ਮਨ ਨੂੰ ਅਡੋਲ ਬਣਾਉਂਦੇ ਨੇ, ਸਾਨੂੰ ਆਤਮਿਕ ਸ਼ਾਂਤੀ ਪ੍ਰਦਾਨ ਕਰਦੇ ਨੇ ਤੇ ਕਿਹੜੇ ਸਾਨੂੰ ਭਟਕਣਾਵਾਂ ਦੇ ਵਿੱਚ ਪਾਉਂਦੇ ਨੇ। ਜਦੋਂ ਇਹ ਫਰਕ ਸਮਝ ਦੇ ਵਿੱਚ ਆਉਣ ਲੱਗ ਜਾਂਦਾ ਤਾਂ ਇਹਨਾਂ ਭਟਕਣਾਵਾਂ ਦੇ ਟਾਕਰੇ ਤੇ, ਇਹਨਾਂ ਕਾਮ ਆਦਿਕ ਵੈਰੀਆਂ ਦੇ ਟਾਕਰੇ ਤੇ ਅਸੀਂ ਪੱਕੇ ਪੈਰੀਂ ਖਲੋ ਜਾਂਦੇ ਹਾਂ, ਡੋਲਦੇ ਨਹੀਂ। ਕਾਮ ਦੀ ਹੀ ਜੇ ਅਸੀਂ ਉਦਾਹਰਣ ਲੈ ਲਈਏ ਤਾਂ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਇਹ ਗੱਲ ਸਮਝ ਦੇ ਵਿੱਚ ਪੈਂਦੀ ਹੈ ਕਿ ਕਿਸੇ ਵੀ ਇਨਸਾਨ ਦੀ ਕਾਮ ਵਾਸ਼ਨਾ ਨੂੰ ਜਿੰਨਾ ਕੁ ਇੱਕ ਇਨਸਾਨ ਨੇ ਮਿਟਾਉਣਾ, ਓਨਾ ਕੁ ਹੀ ਦੂਜੇ ਨੇ ਮਿਟਾਉਣਾ। ਹੁਣ ਇੱਕ ਉਹ ਹੈ ਜਿਸ ਦੇ ਨਾਲ ਤੁਸੀਂ ਆਪਣੀ ਗ੍ਰਹਿਸਥੀ ਵਸਾਈ ਹੋਈ ਹੈ, ਉਹਦੇ ਨਾਲ ਤੁਸੀਂ ਆਪਣੀ ਕਾਮ ਵਾਸ਼ਨਾ ਨੂੰ ਮਿਟਾਉਂਦੇ ਹੋ ਤਾਂ ਉੱਥੇ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਕਿਸੇ ਤਰ੍ਹਾਂ ਦੀ ਕੋਈ ਅਸ਼ਾਂਤੀ ਨਹੀਂ। ਪਰਮਾਤਮਾ ਵੱਲੋਂ ਬਣਾਈ ਇੱਕ ਕੁਦਰਤੀ ਪ੍ਰਕਿਰਿਆ ਦਾ ਤੁਸੀਂ ਹਿੱਸਾ ਬਣ ਰਹੇ ਹੋ। ਪਰ ਉਹੀ ਜਦੋਂ ਤੁਸੀਂ ਕਿਸੇ ਦੂਸਰੇ ਇਨਸਾਨ ਨਾਲ ਆਪਣੀ ਕਾਮ ਵਾਸ਼ਨਾ ਮਿਟਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਉੱਥੇ ਅਸ਼ਾਂਤੀ ਪੈਦਾ ਹੋ ਜਾਂਦੀ ਹੈ, ਉੱਥੇ ਡਰ ਵੀ ਪੈਦਾ ਹੋ ਜਾਂਦਾ, ਕਿਉਂਕਿ ਤੁਹਾਡੇ ਅੰਦਰ ਪਤਾ ਹੁੰਦਾ ਹੈ ਕਿ ਜੋ ਤੁਸੀਂ ਕਰ ਰਹੇ ਹੋ ਉਹ ਗਲਤ ਹੈ। ਉਹਨੂੰ ਫਿਰ ਤੁਸੀਂ ਲੁਕਾਉਣ ਦੀਆਂ ਕੋਸ਼ਿਸ਼ਾਂ ਕਰਦੇ ਹੋ, ਜਿਹੜੀਆਂ ਹੋਰ ਵੀ ਜ਼ਿਆਦਾ ਅਸ਼ਾਂਤੀ ਦਾ ਕਾਰਨ ਬਣਦੀਆਂ। ਪਰ ਇਹ ਫਰਕ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਤੁਹਾਡੀ ਸੋਝੀ ਖੁੱਲ੍ਹਦੀ ਹੈ, ਤੇ ਸੋਝੀ ਉਦੋਂ ਖੁੱਲ੍ਹਦੀ ਹੈ ਜਦੋਂ ਅਸੀਂ ਗੁਰੂ ਦੀਆਂ ਸਿੱਖਿਆਵਾਂ ਨੂੰ ਵਾਰ-ਵਾਰ ਸੁਣਦੇ ਹਾਂ। ਇਹ ਗੱਲਾਂ ਜਦੋਂ ਸਮਝ ਦੇ ਵਿੱਚ ਆ ਜਾਂਦੀਆਂ, ਫਿਰ ਸਾਡੀ ਭਟਕਣਾ ਮੁੱਕ ਜਾਂਦੀ ਹੈ, ਸਾਨੂੰ ਸਬਰ ਆ ਜਾਂਦਾ ਹੈ।
ਇਸ ਤਰੀਕੇ ਗੁਰੂ ਸਾਡੀ ਸਹਾਇਤਾ ਕਰਦਾ ਇਹਨਾਂ ਕਾਮ ਆਦਿਕ ਵੈਰੀਆਂ ਦੇ ਟਾਕਰੇ ਤੇ ਪੱਕੇ ਪੈਰੀਂ ਖਲੋਣ ਦੇ ਵਿੱਚ। ਜਿਹੜਾ ਗੁਰੂ ਦੇ ਲੜ ਲੱਗ ਗਿਆ ਉਹ ਫਿਰ ਕਦੇ ਨਹੀਂ ਡੋਲਦਾ। ਸਾਰੀ ਸ੍ਰਿਸ਼ਟੀ ਦੇ ਵਿੱਚ ਉਹਦੀ ਸ਼ੋਭਾ ਹੁੰਦੀ ਹੈ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਉਹਦਾ ਮੁਖ ਉਜਲਾ ਹੁੰਦਾ ਹੈ। ਜੈ ਜੈਕਾਰ ਸਗਲ ਭੂ ਮੰਡਲ ਮੁਖ ਊਜਲ ਦਰਬਾਰ। ਜਿਨ ਕੇ ਜੀ ਤਿਨਹਿ ਫੇਰੇ ਆਪੇ ਭਇਆ ਸਹਾਈ, ਅਚਰਜ ਕੀਆ ਕਰਨ ਹਾਰੈ ਨਾਨਕ ਸੱਚ ਵਡਿਆਈ। ਹੇ ਨਾਨਕ, ਜਿਸ ਪ੍ਰਭੂ ਨੇ ਜੀਵ ਪੈਦਾ ਕੀਤੇ ਹੋਏ ਹਨ, ਉਹ ਆਪ ਹੀ ਇਹਨਾਂ ਨੂੰ ਵਿਕਾਰਾਂ ਵੱਲੋਂ ਮੋੜਦਾ ਹੈ, ਆਪ ਹੀ ਮਦਦਗਾਰ ਬਣਦਾ ਹੈ। ਆਪਾਂ ਪਹਿਲੀਆਂ ਪੰਕਤੀਆਂ ਦੇ ਵਿੱਚ ਪੜ੍ਹਿਆ, ਤਿਨਹਿ ਬੁਲਾਏ, ਉਹ ਆਪ ਹੀ ਆਪਣੇ ਵੱਲ ਮਨੁੱਖ ਨੂੰ ਮੋੜਦਾ ਹੈ, ਉਹਨੂੰ ਪ੍ਰੇਰਨਾ ਦਿੰਦਾ ਹੈ, ਗੁਰੂ ਦੇ ਲੜ ਲਾਉਂਦਾ ਹੈ, ਗੁਰੂ ਦੀਆਂ ਸਿੱਖਿਆਵਾਂ ਉਹਦੇ ਮਨ 'ਚ ਵਸਾਉਂਦਾ ਤੇ ਹੌਲੀ-ਹੌਲੀ ਆਪ ਹੀ ਵਿਕਾਰਾਂ ਵੱਲੋਂ ਮੋੜਦਾ ਹੈ। ਸਭ ਕੁਝ ਕਰ ਸਕਣ ਵਾਲੇ ਪਰਮਾਤਮਾ ਨੇ ਇਹ ਅਨੋਖੀ ਖੇਡ ਬਣਾ ਦਿੱਤੀ ਹੈ। ਉਸ ਦੀ ਵਡਿਆਈ ਸਦਾ ਕਾਇਮ ਰਹਿਣ ਵਾਲੀ ਹੈ। ਅਨੋਖੀ ਖੇਡ ਕਿਵੇਂ ਹੈ ਕਿ ਜਿਹੜਾ ਕੋਈ ਇਨਸਾਨ ਵਿਕਾਰਾਂ ਦੇ ਵਿੱਚ ਡੁੱਬਿਆ ਹੈ, ਉਹ ਡੁੱਬਿਆ ਹੈ। ਤੁਸੀਂ ਉਹਨੂੰ ਲੱਖ ਸਮਝਾ ਲਓ, ਤੁਹਾਡੇ ਮਨ ਦੇ ਵਿੱਚ ਜਿਹੜੀਆਂ ਗੱਲਾਂ ਕਲੀਅਰ ਨੇ ਕਿ ਇਹਨਾਂ ਵਿਕਾਰਾਂ 'ਚ ਕੁਝ ਨਹੀਂ ਰੱਖਿਆ, ਤੁਸੀਂ ਲੱਖ ਸਮਝਾ ਲਓ, ਜਿਸ ਨੂੰ ਪ੍ਰਮਾਤਮਾ ਨੇ ਵਿਕਾਰੀ ਬਣਾਉਣ ਦਾ ਸੋਚਿਆ ਹੈ, ਉਹਦੇ ਸਮਝ ਦੇ ਵਿੱਚ ਇਹ ਗੱਲ ਕਦੇ ਪੈਣੀ ਨਹੀਂ। ਉਹ ਵਿਕਾਰੀ ਹੀ ਰਹੂਗਾ ਉਦੋਂ ਤੱਕ ਜਦੋਂ ਤੱਕ ਕਿ ਪ੍ਰਮਾਤਮਾ ਖੁਦ ਉਹਦੇ ਤੇ ਮਿਹਰ ਕਰਕੇ ਉਹਦੀ ਸੋਝੀ ਨੂੰ ਪਲਟਦਾ ਨਹੀਂ। ਤੇ ਜਦੋਂ ਉਹਨੇ ਨਿਰਧਾਰਤ ਕਰ ਲਿਆ, ਫਿਰ ਕਿਸੋਂ ਬਾਹਰੋਂ ਉਹਨੂੰ ਸਿੱਖਿਆ ਲੈਣ ਦੀ ਲੋੜ ਨਹੀਂ। ਉਹ ਵਿਕਾਰੀ ਮਨੁੱਖ ਦੀ ਸੋਝੀ ਪਲਾਂ 'ਚ ਹੀ ਪਲਟ ਜਾਂਦੀ ਹੈ। ਸਾਰੇ ਵਿਕਾਰ ਛੱਡ ਕੇ ਪ੍ਰਭੂ ਦੇ ਲੜ ਉਹ ਲੱਗ ਜਾਂਦਾ ਹੈ। ਧਨਾਸਰੀ ਮਹਿਲਾ ਪੰਜਵਾਂ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਨੋ ਸੰਤ ਪਿਆਰੇ ਬਿਨੋ ਹਮਾਰੇ ਜੀਓ, ਹਰ ਬਿਨ ਮੁਕਤ ਨਾ ਕਾਹੂ ਜੀਓ। ਰਹਾਉ। ਹੇ ਪਿਆਰੇ ਸੰਤ ਜਨੋ, ਮੇਰੀ ਬੇਨਤੀ ਸੁਣੋ। ਪ੍ਰਮਾਤਮਾ ਦੇ ਸਿਮਰਨ ਤੋਂ ਬਿਨਾਂ ਮਾਇਆ ਦੇ ਬੰਧਨਾਂ ਤੋਂ ਕਿਸੇ ਦੀ ਵੀ ਖਲਾਸੀ ਨਹੀਂ ਹੁੰਦੀ। ਮਨ ਨਿਰਮਲ ਕਰਮ ਕਰ ਤਾਰਨ ਤਰਨ ਹਰ, ਅਵਰ ਜੰਜਾਲ ਤੇਰਾ ਕਾਹੂ ਨਾ ਕਾਮ ਜੀਓ। ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇਹ ਉਪਦੇਸ਼ ਮੋ ਕਉ ਗੁਰ ਦੀਨਾ ਜੀਓ। ਹੇ ਮਨ, ਜੀਵਨ ਨੂੰ ਪਵਿੱਤਰ ਕਰਨ ਵਾਲੇ ਹਰ ਸਿਮਰਨ ਦੇ ਕੰਮ ਕਰਿਆ ਕਰ, ਮਨ ਨਿਰਮਲ ਕਰਮ ਕਰ। ਤਾਰਨ ਤਰਨ ਹਰ, ਪ੍ਰਮਾਤਮਾ ਦਾ ਨਾਮ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਜਹਾਜ਼ ਹੈ। ਅਵਰ ਜੰਜਾਲ ਤੇਰਾ ਕਾਹੂ ਨਾ ਕਾਮ ਜੀਓ, ਦੁਨੀਆ ਦੇ ਹੋਰ ਸਾਰੇ ਜੰਜਾਲ ਤੇਰੇ ਕਿਸੇ ਵੀ ਕੰਮ ਨਹੀਂ ਆਉਣਗੇ। ਹੁਣ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਮਨਮੁਖ ਮਨੁੱਖ ਕਹੇਗਾ ਕਿ ਕਿਵੇਂ ਕੰਮ ਨਹੀਂ ਆਉਣਗੇ? ਮੈਂ ਕੰਮ ਕਰਦਾ, ਪੈਸੇ ਕਮਾਉਂਦਾ, ਉਹ ਪੈਸੇ ਮੇਰੇ ਕੰਮ ਆਉਂਦੇ ਆ, ਮੈਨੂੰ ਸੁੱਖ ਸਹੂਲਤਾਂ ਪ੍ਰਦਾਨ ਕਰਦੇ ਆ। ਆਪਾਂ ਪਹਿਲਾਂ ਵੀ ਬੜੀ ਵਾਰ ਗੱਲ ਕੀਤੀ ਹੈ ਕਿ ਗੁਰਬਾਣੀ ਦੇ ਵਿੱਚ ਤੁਹਾਡੀ ਮਾਨਸਿਕ ਸਿਹਤ ਦੀ, ਤੁਹਾਡੀ ਆਤਮਿਕ ਸ਼ਾਂਤੀ ਦੀ ਗੱਲ ਹੁੰਦੀ ਹੈ। ਇਹ ਪੈਸਾ, ਇਹ ਸੰਸਾਰਕ ਜੰਜਾਲ ਜਿਨ੍ਹਾਂ ਦੇ ਵਿੱਚ ਮਨੁੱਖ ਫਸਿਆ ਹੋਇਆ ਹੈ, ਇਹ ਤੁਹਾਨੂੰ ਆਤਮਿਕ ਸ਼ਾਂਤੀ ਪ੍ਰਦਾਨ ਨਹੀਂ ਕਰਦੇ। ਬੜੇ ਤੋਂ ਬੜੇ ਪੈਸੇ ਵਾਲਾ ਮਨੁੱਖ ਵੀ ਅਸ਼ਾਂਤ ਹੈ। ਜਿਸ ਦੇ ਕੋਲ ਹਰ ਪ੍ਰਕਾਰ ਦੀ ਸਹੂਲਤ ਹੈ, ਉਹ ਵੀ ਅਸ਼ਾਂਤ ਹੈ, ਉਹਨੂੰ ਵੀ ਚੈਨ ਨਹੀਂ ਹੈ। ਤਾਂ ਫਿਰ ਇਹ ਦੁਨਿਆਵੀ ਸੁੱਖ ਸਹੂਲਤਾਂ ਕਿਵੇਂ ਕੰਮ ਆਈਆਂ? ਇਹ ਜੰਜਾਲ ਸਾਡੇ ਕਿਸੇ ਵੀ ਕੰਮ ਨਹੀਂ ਆਉਂਦੇ, ਕਿਉਂਕਿ ਇਹ ਸਾਨੂੰ ਆਤਮਿਕ ਸ਼ਾਂਤੀ ਪ੍ਰਦਾਨ ਨਹੀਂ ਕਰਦੇ। ਜੀਵਨ ਦੇਵਾ ਪਾਰ ਬ੍ਰਹਮ ਸੇਵਾ, ਇਹ ਉਪਦੇਸ਼ ਮੋਕੋ ਗੁਰ ਦੀਨਾ ਜੀਓ। ਪ੍ਰਕਾਸ਼ ਰੂਪ ਪ੍ਰਮਾਤਮਾ ਦੀ ਸੇਵਾ ਭਗਤੀ ਹੀ ਅਸਲ ਜੀਵਨ ਹੈ। ਇਹ ਸਿੱਖਿਆ ਮੈਨੂੰ ਗੁਰੂ ਨੇ ਦਿੱਤੀ ਹੈ। ਤਿਸ ਸਿਉ ਨਾ ਲਾਈਐ ਹੀਤ, ਜਾ ਕੋ ਕਿਛ ਨਾਹੀ ਬੀਤ। ਅੰਤ ਕੀ ਬਾਰ ਉਹ ਸੰਗ ਨਾ ਚਾਲੈ। ਮਨ ਤਨ ਤੂੰ ਆਰਾਧ, ਹਰ ਕੇ ਪ੍ਰੀਤਮ ਸਾਧ। ਜਾ ਕੈ ਸੰਗ ਤੇਰੇ ਬੰਧਨ ਛੂਟੈ। ਤਿਸ ਸਿਉ ਨਾ ਲਾਈਐ ਹੀਤ, ਹੇ ਭਾਈ, ਉਸ ਧਨ ਪਦਾਰਥ ਦੇ ਨਾਲ ਪਿਆਰ ਨਹੀਂ ਪਾਣਾ ਚਾਹੀਦਾ। ਜਾ ਕੋ ਕਿਛ ਨਾਹੀ ਬੀਤ, ਜਿਸ ਦੀ ਕੋਈ ਪਾਇਆ ਹੀ ਨਹੀਂ। ਅੰਤ ਕੀ ਬਾਰ ਉਹ ਸੰਗ ਨਾ ਚਾਲੈ, ਅਖੀਰ ਵੇਲੇ ਇਹ ਤਨ ਪਦਾਰਥ ਤੁਹਾਡੇ ਨਾਲ ਨਹੀਂ ਜਾਂਦਾ। ਤਾਂ ਕੀ ਕਰਿਆ ਜਾਵੇ? ਮਨ ਤਨ ਤੂੰ ਆਰਾਧ, ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਸਿਮਰਿਆ ਕਰ। ਹਰ ਕੇ ਪ੍ਰੀਤਮ ਸਾਧ, ਪ੍ਰਮਾਤਮਾ ਨਾਲ ਪਿਆਰ ਕਰਨ ਵਾਲੇ ਸੰਤ ਜਨਾਂ ਦੀ ਸੰਗਤ ਕਰਿਆ ਕਰ। ਕਿਉਂ? ਕਿਉਂਕਿ ਜਾ ਕੈ ਸੰਗ ਤੇਰੇ ਬੰਧਨ ਛੂਟੈ।
ਸੰਤ ਜਨਾਂ ਦੀ ਸੰਗਤ ਦੇ ਵਿੱਚ ਆ ਕੇ ਤੇਰੇ ਮਾਇਆ ਦੇ ਬੰਧਨ ਮੁੱਕ ਜਾਂਦੇ ਆ। ਮਾਇਆ ਨੂੰ ਮਨੁੱਖ ਕਿੱਥੇ ਤੱਕ ਸੀਮਤ ਕਰਦਾ ਹੈ? ਧਨ ਪਦਾਰਥ ਤੱਕ। ਆਮ ਤੌਰ ਤੇ ਮਨੁੱਖ ਦੇ ਮਨ ਵਿੱਚ ਇੱਕ ਸਿੰਪਲ ਜਿਹੀ ਇਕੁਏਸ਼ਨ ਬਣੀ ਹੈ ਕਿ ਮਾਇਆ ਇਕੁਅਲ ਟੂ ਪੈਸਾ, ਪਰ ਅਸਲ ਦੇ ਵਿੱਚ ਇਹ ਮਾਇਆ ਵਿਸ਼ਾਲ ਕਨਸੈਪਟ ਹੈ। ਮਾਇਆ ਦਾ ਅਸਲ ਅਰਥ ਹੈ ਭੁਲੇਖਾ। ਕਿਹੜਾ ਭੁਲੇਖਾ? ਉਹ ਭੁਲੇਖਾ ਜਿਹੜਾ ਮਨੁੱਖ ਨੂੰ ਕਹਿੰਦਾ ਹੈ ਕਿ ਤੂੰ ਆਹ ਚੀਜ਼ਾਂ ਕਰ, ਇਹਨਾਂ 'ਚ ਆਨੰਦ ਹੈ, ਇਹਨਾਂ 'ਚ ਜ਼ਿੰਦਗੀ ਦਾ ਸਵਾਦ ਹੈ। ਜਦਕਿ ਅਸਲ ਸੱਚਾਈ ਇਹ ਹੁੰਦੀ ਹੈ ਕਿ ਉਹਨਾਂ ਦੇ ਵਿੱਚ ਜ਼ਿੰਦਗੀ ਦਾ ਕੁਝ ਪਲਾਂ ਦਾ ਸਵਾਦ ਹੈ, ਬਾਕੀ ਸਾਰਾ ਟਾਈਮ ਚਿੰਤਾ ਹੀ ਹੈ, ਡਰ ਹੀ ਹੈ, ਵਿਕਾਰ ਹੀ ਹੈ। ਇਹ ਮਾਇਆ ਦਾ ਪ੍ਰਭਾਵ ਹੈ ਜਿਹੜਾ ਸਾਨੂੰ ਮੋਹ 'ਚ ਬੰਨ੍ਹ ਕੇ ਰੱਖਦਾ ਹੈ। ਚੀਜ਼ਾਂ ਦੇ ਮੋਹ 'ਚ, ਇਨਸਾਨਾਂ ਦੇ ਮੋਹ 'ਚ, ਆਪਣੀ ਜ਼ਿੰਦਗੀ ਦੇ ਮੋਹ 'ਚ। ਇਹ ਮਾਇਆ ਦਾ ਪ੍ਰਭਾਵ ਹੀ ਹੈ ਜਿਹੜਾ ਸਾਨੂੰ ਵੱਧ ਤੋਂ ਵੱਧ ਮਿਹਨਤਾਂ ਕਰਕੇ ਵੱਧ ਤੋਂ ਵੱਧ ਪੈਸਾ ਕਮਾਉਣ ਦੇ ਲਈ ਪ੍ਰੇਰਿਤ ਕਰਦਾ ਹੈ। ਸਾਨੂੰ ਲੱਗਦਾ ਹੈ ਕਿ ਜੀਵਨ ਤਾਂ ਬਸ ਇਹੀ ਹੈ, ਜੀਵਨ ਦੀਆਂ ਆਨੰਦ ਤੇ ਖੁਸ਼ੀਆਂ ਬਸ ਇਸੇ 'ਚ ਹੀ ਨੇ ਕਿ ਅਸੀਂ ਆਪਣੇ ਜੀਵਨ ਨੂੰ ਬਿਹਤਰ ਬਣਾਈਏ, ਵੱਧ ਤੋਂ ਵੱਧ ਸਹੂਲਤਾਂ ਇਹਦੇ 'ਚ ਲੈ ਕੇ ਆਈਏ। ਪਰ ਜਦੋਂ ਅਸੀਂ ਸੰਤ ਜਨਾਂ ਦੀ ਸੰਗਤ ਕਰਦੇ ਹਾਂ, ਗੁਰੂ ਦੀ ਬਾਣੀ ਦੇ ਨਾਲ ਜੁੜਦੇ ਹਾਂ, ਬਾਣੀ ਨੂੰ ਗਾਉਂਦੇ ਹਾਂ, ਤਾਂ ਬਿਨਾਂ ਕਿਸੇ ਸਰੀਰਕ ਸਹੂਲਤਾਂ ਦੇ ਵੀ ਸਾਨੂੰ ਇੱਕ ਐਸਾ ਆਨੰਦ ਮਿਲਦਾ ਹੈ ਜਿਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰਿਆ ਜਾ ਸਕਦਾ। ਤਾਂ ਹੁਣ ਸੋਚੋ ਕਿ ਜੇ ਉਹੀ ਆਨੰਦ ਸਾਨੂੰ ਹਰ ਵਕਤ ਹੀ ਮਿਲਦਾ ਰਹੇ, ਤੇ ਇਹ ਬਿਲਕੁਲ ਸੰਭਵ ਹੈ। ਜਦੋਂ ਸਾਡਾ ਹਰ ਚੀਜ਼ ਦੇ ਨਾਲੋਂ ਮੋਹ ਟੁੱਟ ਗਿਆ, ਫਿਰ ਅਸੀਂ ਹਰ ਵਕਤ ਹੀ ਆਨੰਦਿਤ ਹਾਂ। ਫਿਰ ਸਾਨੂੰ ਕਿਸੇ ਚੀਜ਼ ਨੂੰ ਪਾਉਣ ਦੇ ਲਈ ਬਹੁਤੀ ਭੱਜ ਦੌੜ ਨਹੀਂ ਕਰਨੀ ਪੈਂਦੀ। ਅਸੀਂ ਬਹੁਤੀ ਭੱਜ ਦੌੜ ਕਰਨ ਦੇ ਇੱਛੁਕ ਨਹੀਂ ਰਹਿੰਦੇ ਕਿ ਕੋਈ ਚੀਜ਼ ਟੁੱਟ ਭੱਜ ਜੇ, ਖਰਾਬ ਹੋ ਜੇ, ਸਾਡੇ ਤੋਂ ਖੁੱਸ ਜੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਆਨੰਦ ਦੀ ਅਵਸਥਾ ਸਦਾ ਬਣੀ ਰਹਿੰਦੀ ਹੈ। ਪਰ ਇਹ ਸਾਰੀਆਂ ਗੱਲਾਂ ਸਾਨੂੰ ਸੰਤ ਜਨਾਂ ਦੀ ਸੰਗਤ ਚੋਂ ਹੀ ਸੁਣਨ ਨੂੰ ਮਿਲਦੀਆਂ ਨੇ, ਸਮਝਣ ਨੂੰ ਮਿਲਦੀਆਂ ਨੇ। ਤੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਮਾਤਮਾ ਦੇ ਸੇਵਕਾਂ ਦੀ ਸੰਗਤ ਹੈ, ਕਿਉਂਕਿ ਇਹਦੇ ਵਿੱਚ ਪ੍ਰਮਾਤਮਾ ਦੇ ਸੇਵਕਾਂ ਦੀਆਂ ਸਿੱਖਿਆਵਾਂ ਦਾ ਸੰਗ੍ਰਹਿ ਹੈ। ਗਉ ਪਾਰ ਬ੍ਰਹਮ ਸ਼ਰਨ ਹਿਰਦੈ ਕਮਲ ਚਰਨ, ਅਵਰ ਆਸ ਕਛ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਿਆਨੀ ਤਪਾ ਸੋਈ।
ਨਾਨਕ ਜਾਂ ਕੋ ਕਿਰਪਾ ਕੀਜੈ। ਹੇ ਭਾਈ, ਪ੍ਰਮਾਤਮਾ ਦਾ ਆਸਰਾ ਫੜ, ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦੇ ਕੋਮਲ ਚਰਨ ਵਸਾ। ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਦੀ ਆਸ ਨਹੀਂ ਕਰਨੀ ਚਾਹੀਦੀ, ਕੋਈ ਹੋਰ ਆਸਰਾ ਨਹੀਂ ਢੂੰਡਣਾ ਚਾਹੀਦਾ। ਹੇ ਨਾਨਕ, ਉਹੀ ਮਨੁੱਖ ਭਗਤ ਹੈ, ਉਹੀ ਗਿਆਨਵਾਨ ਹੈ, ਉਹੀ ਸੁਰਤ ਅਭਿਆਸੀ ਹੈ, ਉਹੀ ਤਪਸਵੀ ਹੈ ਜਿਸ ਉੱਤੇ ਪ੍ਰਮਾਤਮਾ ਕਿਰਪਾ ਕਰਦਾ ਹੈ। ਧਨਾਸਰੀ ਮਹਿਲਾ ਪੰਜਵਾਂ। ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ, ਦੇਖੋ ਪਸਾਰ ਨੈਣ ਸੁਨੋ ਸਾਧੂ ਕੇ ਬੈਨ। ਪ੍ਰਾਨ ਪਤ ਚਿਤ ਰਾਖ ਸਗਲ ਹੈ ਮਰਨਾ ਰਹਾਉ। ਹੇ ਮੇਰੇ ਪਿਆਰੇ, ਹੇ ਭਾਈ, ਪ੍ਰਮਾਤਮਾ ਦੇ ਦਰ ਤੋਂ ਪ੍ਰਮਾਤਮਾ ਦਾ ਨਾਮ ਮੰਗਣਾ ਸਭ ਤੋਂ ਚੰਗਾ ਕੰਮ ਹੈ। ਪ੍ਰਮਾਤਮਾ ਦੇ ਅੱਗੇ ਕਦੇ ਵੀ ਅਰਦਾਸ ਬੇਨਤੀ ਕਰੀਏ ਤਾਂ ਉਹਦੇ ਨਾਮ ਦੀ ਦਾਤ ਮੰਗੀਏ, ਉਹਦੇ ਨਾਲ ਸਾਂਝ ਦੀ ਦਾਤ ਮੰਗੀਏ, ਦੁਨਿਆਵੀ ਸੁੱਖ ਸਹੂਲਤਾਂ ਨਾ ਮੰਗੀਏ। ਹੇ ਸੱਜਣ, ਗੁਰੂ ਦੀ ਬਾਣੀ ਸਦਾ ਸੁਣਦੇ ਰਹੋ, ਜਿੰਦ ਦੇ ਮਾਲਕ ਪ੍ਰਭੂ ਨੂੰ ਆਪਣੇ ਹਿਰਦੇ 'ਚ ਵਸਾਈ ਰੱਖੋ। ਅੱਖਾਂ ਖੋਲ੍ਹ ਕੇ ਵੇਖੋ, ਆਖਰ ਸਭ ਨੇ ਮਰਨਾ ਹੈ। ਚੰਦਨ ਚੋਆ ਰਸ ਭੋਗ ਕਰਤ ਅਨੇਕੈ, ਵਿਖਿਆ ਵਿਕਾਰ ਦੇਖ ਸਗਲ ਹੈ ਫੀਕੇ। ਏਕੈ ਗੋਬਿੰਦ ਕੋ ਨਾਮ ਨੀਕੋ, ਕਹਿਤ ਹੈ ਸਾਧ ਜਨ। ਹੇ ਸੱਜਣ, ਤੂੰ ਚੰਦਨ ਅਤਰ ਵਰਤਦਾ ਹੈ, ਅਨੇਕਾਂ ਸਵਾਦਲੇ ਖਾਣੇ ਖਾਂਦਾ ਹੈ, ਪਰ ਵੇਖ ਇਹ ਵਿਕਾਰ ਪੈਦਾ ਕਰਨ ਵਾਲੇ ਮਾਇਆ ਦੇ ਸਾਰੇ ਭੋਗ ਫਿੱਕੇ ਹਨ। ਸੰਤ ਜਨ ਆਖਦੇ ਹਨ ਕਿ ਸਿਰਫ ਪ੍ਰਮਾਤਮਾ ਦਾ ਨਾਮ ਹੀ ਚੰਗਾ ਹੈ। ਜਿਹੜਾ ਇਨਸਾਨ ਆਪਣੇ ਸਰੀਰ ਨੂੰ ਬਣਾ ਸਵਾਰ ਕੇ ਰੱਖਣ ਦਾ ਸ਼ੌਕੀਨ ਹੈ, ਉਹਦੇ ਅੰਦਰ ਕਦੇ ਵੀ ਸ਼ਾਂਤੀ ਨਹੀਂ ਆ ਸਕਦੀ। ਹਰ ਵਕਤ ਉਸ ਇਨਸਾਨ ਨੂੰ ਇਹ ਚਿੰਤਾ ਰਹਿੰਦੀ ਹੈ ਕਿ ਮੈਂ ਸੋਹਣਾ ਤਾਂ ਲੱਗ ਰਿਹਾ, ਤੇ ਇਹ ਚਿੰਤਾ ਜਿਹੜੀ ਹੈ ਇਹ ਅਸ਼ਾਂਤੀ ਹੀ ਬਣਾਈ ਰੱਖਦੀ ਹੈ। ਇਸੇ ਲਈ ਇਹ ਸਾਰੇ ਭੋਗ ਜਿਹੜੇ ਹੈ ਇਹ ਫਿੱਕੇ ਹੈ। ਤਨ ਧਨ ਆਪਨ ਥਾਪਿਓ, ਹਰ ਜਪਨਾ ਨਿਮਖ ਜਾਪਿਓ। ਅਰਥ ਦਰਬ ਦੇਖ ਕਛ ਸੰਗ ਨਹੀਂ ਚੱਲਣਾ। ਤੂੰ ਇਸ ਸਰੀਰ ਨੂੰ, ਇਸ ਧਨ ਨੂੰ ਆਪਣਾ ਸਮਝ ਰਿਹਾ ਹੈ, ਇਹਨਾਂ ਦੇ ਮੋਹ ਵਿੱਚ ਫਸ ਕੇ ਪਰਮਾਤਮਾ ਦਾ ਨਾਮ ਤੂੰ ਇੱਕ ਛਿਨ ਭਰ ਵੀ ਨਹੀਂ ਜਪਦਾ। ਵੇਖ, ਇਹ ਧਨ ਪਦਾਰਥ ਕੁਝ ਵੀ ਤੇਰੇ ਨਾਲ ਨਹੀਂ ਜਾਵੇਗਾ।
ਜਾ ਕੋ ਰੇ ਕਰਮ ਭਲਾ, ਤਿਨ ਓਟ ਗਹੀ ਸੰਤ ਭਲਾ। ਤਿਨ ਨਾਹੀ ਰੇ ਜਮ ਸੰਤਾਵੈ, ਸਾਧੂ ਕੀ ਸੰਗਨਾ। ਹੇ ਭਾਈ, ਜਿਸ ਮਨੁੱਖ ਦੀ ਕਿਸਮਤ ਚੰਗੀ ਹੋਈ, ਉਸਨੇ ਸੰਤਾਂ ਦਾ ਆਸਰਾ ਲਿਆ, ਸੰਤਾਂ ਦਾ ਪੱਲਾ ਫੜਿਆ। ਜਿਹੜੇ ਮਨੁੱਖ ਗੁਰੂ ਦੀ ਸੰਗਤ ਵਿੱਚ ਰਹਿੰਦੇ ਨੇ, ਉਹਨਾਂ ਨੂੰ ਮੌਤ ਦਾ ਡਰ ਸਤਾ ਨਹੀਂ ਸਕਦਾ। ਤਿਨ ਨਾਹੀ ਰੇ ਜਮ ਸੰਤਾਵੈ। ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ। ਏਕੈ ਨਿਰੰਕਾਰ, ਨਾਨਕ ਮਨ ਲੱਗਣਾ। ਹੇ ਨਾਨਕ, ਜਿਸ ਮਨੁੱਖ ਦਾ ਮਨ ਸਿਰਫ ਪਰਮਾਤਮਾ ਵਿੱਚ ਜੁੜਿਆ ਰਹਿੰਦਾ ਹੈ, ਭਾਵ ਕਿ ਜਿਸ ਦਾ ਮੋਹ ਸਿਰਫ ਤੇ ਸਿਰਫ ਉਸ ਪਰਮਾਤਮਾ ਨਾਲ ਹੈ, ਦੁਨੀਆ ਦੀ ਕਿਸੇ ਵੀ ਹੋਰ ਸ਼ੈ ਨਾਲ ਨਹੀਂ, ਉਸਨੇ ਸਭ ਤੋਂ ਵਧੀਆ ਖਜ਼ਾਨਾ ਲੱਭ ਲਿਆ, ਉਹਦੇ ਅੰਦਰੋਂ ਹੰਕਾਰ ਮਿਟ ਗਿਆ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਅਠੱਤਰਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਇਸ ਮਾਇਕ ਸੰਸਾਰ ਦੀ ਅਸਲੀਅਤ ਨੂੰ ਸਮਝਣ ਦੀ ਕੋਸ਼ਿਸ਼ ਕਰੀ, ਇਹ ਜਾਣਿਆ ਕਿ ਕਿੰਜ ਮਾਇਆ ਸਿਰਫ ਪੈਸਾ ਨਹੀਂ ਬਲਕਿ ਇਹ ਸਾਰਾ ਭੁਲੇਖਾ ਹੈ ਜਿਸ ਦੇ ਤਹਿਤ ਮਨੁੱਖ ਜੀਵਨ ਨੂੰ ਜਿਉਂਦਾ ਹੈ। ਉਹ ਭੁਲੇਖਾ ਜਿਸ ਦੇ ਤਹਿਤ ਅਸੀਂ ਸੋਚਦੇ ਕੁਝ ਹੋਰ ਹਾਂ ਤੇ ਅਸਲੀਅਤ ਕੁਝ ਹੋਰ ਹੁੰਦੀ ਹੈ। ਸਾਨੂੰ ਲੱਗਦਾ ਹੈ ਕਿ ਜੀਵਨ ਦਾ ਆਨੰਦ ਇਸ ਚੀਜ਼ ਦੇ ਵਿੱਚ ਹੈ, ਪਰ ਦਰਅਸਲ ਉਹ ਆਨੰਦ ਇਹਦੇ 'ਚ ਨਹੀਂ, ਕਿਸੇ ਹੋਰ ਚੀਜ਼ ਦੇ ਵਿੱਚ ਹੈ। ਭਾਵ ਕਿ ਇਹ ਦੁਨਿਆਵੀ ਤਰੱਕੀਆਂ ਦੇ ਵਿੱਚ, ਦੁਨਿਆਵੀ ਭੋਗਾਂ ਦੇ ਵਿੱਚ ਆਨੰਦ ਤੇ ਸ਼ਾਂਤੀ ਨਹੀਂ ਹੈ। ਇਹਨਾਂ ਸਭਨਾਂ ਦੇ ਨਾਲੋਂ ਆਪਣੇ ਮੋਹ ਨੂੰ ਕੱਟ ਕੇ ਉਸ ਪਰਮਾਤਮਾ ਦੇ ਨਾਲ ਜੁੜ ਜਾਣ ਦੇ ਵਿੱਚ ਆਨੰਦ ਤੇ ਸ਼ਾਂਤੀ ਹੈ। ਉਮੀਦ ਕਰਦੇ ਹਾਂ ਇਹ ਸਿੱਖਿਆਵਾਂ ਜ਼ਰੂਰ ਤੁਹਾਡੀ ਸਮਝ ਦੇ ਵਿੱਚ ਆਈਆਂ ਹੋਣਗੀਆਂ। ਪਰਮਾਤਮਾ ਕਿਰਪਾ ਕਰੇ, ਸਾਡੀਆਂ ਕਿਸਮਤਾਂ ਨੂੰ ਚਮਕਾਵੇ, ਸਾਡੇ ਉੱਪਰ ਮਿਹਰ ਕਰੇ ਤੇ ਇਹ ਸੰਸਾਰ ਮਾਇਆ ਦੇ ਪੰਜੇ ਤੋਂ ਛੁੱਟ ਕੇ ਅਸਲੀਅਤ ਨੂੰ ਸਮਝ ਕੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਵੇ। ਇਸੇ ਅਰਦਾਸ ਬੇਨਤੀ ਦੇ ਨਾਲ ਇਸ ਵੀਡੀਓ ਦੀ ਕਰਦੇ ਹਾਂ ਜੀ ਸਮਾਪਤੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।